तो है तो ना बिल्कुल सामने वाला रहा है ठीक है ऐसे छह बजे बाहर निकले थे गली चरोला देखिया तो उन्होंने सारे ने क्या कि बेटी नहीं मिल रही तो ऐसे फिर सारे ही देखिया तो सीसीटीवी वगैरह चेक किया तो चार बजे रिपोर्ट आ रही थी वो तो कि इन्होंने घर गई है कुछ

ਉਹ ਇਹ ਕਹਿ ਕੇ ਚਲੇ ਗਏ ਪਰ ਸਾਰੇ ਮੱਲੇ ਨੇ ਇਹੀ ਕਹਿ ਕਿ ਸਾਨੂੰ ਸਭ ਨੂੰ ਡਾਊਟ ਹੈ ਕੁੜੀ ਅੰਦਰ ਜਾਂਦੀ ਦੀ ਰਿਕਾਰਡਿੰਗ ਹੈ ਬਾਹਰ ਆਂਦੀ ਦੀ ਰਿਕਾਰਡਿੰਗ ਹੈ ਅੰਦਰ ਕਿੱਲਾ ਇੱਕ ਜਾਇੰਟਸ ਆ ਕੁੜੀ ਕਿਹ ਘੰਟੇ ਫੈਮਲੀ ਹੈ ਨਹੀਂ ਫੈਮਲੀ ਹੈ ਨਹੀਂ ਤੇ ਫਿਰ ਇਸ ਲਈ ਜਦੋਂ ਸਾਰੇ ਮੱਲੇ ਵਾਲਿਆਂ ਨੇ ਫਿਰ ਜ਼ਬਰਦਸਤੀ ਦਰਵਾਜ਼ਾ ਖੋਲ ਕੇ ਦੇਖਿਆ ਤੇ ਬਾਅਦ ਵਿੱਚ ਕੁੜੀ ਮਿਲੀ ਪਹਿਲਾਂ ਬਾਅਦ ਵਿੱਚ ਦਰਵਾਜ਼ਾ ਫੁੱਲਾ ਸੀ ਜਦੋਂ ਤੁਹਾਨੂੰ ਸ਼ੱਕ ਹੋਇਆ ਕਿ ਉਦੋਂ ਇਸ ਤੋਂ ਪਹਿਲਾਂ ਕੋਈ ਇਹੋ ਜਿਹੀ ਹਰਕਤ ਜਾਂਦੀ ਨਜ਼ਰ ਆਈ ਸੀ ਦੇਖੋ ਬਹੁਤ ਸਾਲਾਂ ਤੋਂ ਤੋਂ ਇਹੋ ਜਿਹੀ ਨਹੀਂ ਸੀਗੀ

ਉਹਨਾਂ ਦਾ ਸਹਿਯੋਗ ਤਾਂ ਹੋਇਆ। ਨੇ ਕਿਹਾ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ ਕਿ ਕੀ ਉਹ ਸਾਨੂੰ ਕੁਝ ਨਹੀਂ ਪਤਾ। ਪਤਾ ਨਹੀਂ ਕਿ ਸਰਬਜਾਨ ਨੇ। ਉਹਨਾਂ ਨੇ ਇਹ ਪਤਾ ਸੀ ਕਿ ਸਾਰੇ ਮੁੰਲੇ ਨੇ ਡਾਊਟ ਕੀਤਾ ਹੈ। ਕਿ ਉਹਦੋਂ ਫੋਨ ਕੀਤਾ ਤੇ ਉਹਨਾਂ ਨੇ ਭਾਬੀ ਜੀ ਨੂੰ ਬੋਲਿਆ ਵੀ ਹੈ ਕਿ ਜਿਨ੍ਹਾਂ ਦੇ ਘਰ ਸੀਸੀਟੀਵੀ ਚੈੱਕ ਕੀਤਾ। ਉਹਨਾਂ ਨੂੰ ਉਹਨਾਂ ਨੇ ਫੋਨ ਕਰਕੇ ਬਹੁਤ ਬੋਲਿਆ ਕਿ ਤੁਸੀਂ ਮੇਰੇ ਘਰ ਵਾਲੇ ਤੇ ਬਲੇਮ ਕਰ ਰਹੇ ਹੋ, ਸਭ ਕੁਝ ਕਰ ਰਹੇ ਹੋ। ਉਹ ਫੋਨ ਆਇਆ ਪਰ ਉਸ ਤੋਂ ਬਾਅਦ ਅਜੇ ਤੱਕ ਕੋਈ ਫੋਨ ਨਹੀਂ ਆਇਆ। ਜਿਹੜਾ ਇਹਨੂੰ ਰੌਂਡ ਅਪ ਕੀਤਾ ਉਹਨਾਂ ਨੇ। ਅsubmenu ਫੋਨ ਕਰਕੇ ਉਹਨੂੰ ਪੁੱਛਿਆ, "ਉਹ ਤਾਂ ਤੇਰੀ ਫਰੈਂਡ ਹੈ, ਤੈਨੂੰ ਪਤਾ ਹੋਵੇ ਬੱਚਾ ਇੱਕ ਦੂਸਰੇ ਨਾਲ ਗੱਲਬ او دی وائف کو کہندی تسی میرے بندے دے الزام کیوں لگا رہے ہو نام مطلب یہ ددہ لگ گئے اپ ہی تھا تساں دیکھ دو مینوں بہت ساندھی ہے ایدی چل جاندی ہے تے محلہ والے لوگ کیا جائے گی مطلب کلیپی اندر ہی ہے او نال کوئی پولیس دے کو اس ٹائم ری ایکشن نہیں इंटरडिक्शन तो तो यही सी पुलिस अपना काम करके एक फॉर्मेलिटी करके चली गई है फॉर्मेलिटी करके चली गई है मोदी मतदान कर दी है तू सच बता दो की होया वा पुलिस ये गल कह रही है मैं तुसी अंदर गए हो तुम देखा कुछ नहीं अंदर डॉक्टर ने पुलिस अपन डाली समझ देना अपना लोग आपा लोग इस बात ही हो जाने है पुलिस प्रैक्टिकल है उन्होंने छानबीन की अंदर मैं ने अपने ਫੋਰੈਂਸਿਕ ਰਿਪੋਰਟ ਨੇ ਕਿਹਾ 4 ਪਹਿਲੇ 2 ਕੁੰਡੀ ਲਾਤੀ ਉਹਨਾਂ ਨੇ ਪਹਿਲੇ 2 ਮਿਜਾਜਮ ਪਹਿਲੇ 2 ਪੁਲਿਸ ਨੇ ਉਹਨਾਂ ਨੇ ਕੁੰਡੀ ਲਗਾਤੀ ਬਾਅਦ ਵਿੱਚ ਆਇਆ ਫੇਰ ਕੁੰਡੀ ਖੋਲੀ ਫੇਰ ਅੰਦਰ ਵੜਿਆ ਮਾਰਿਆ ਫੇਰ ਚੈੱਕ ਕਰਨ ਗਏ ਆ ਮਾਂ ਨੇ ਕਿਹਾ ਵੀ ਉਹਨੇ ਪੁੱਛੇ ਕਮਰੇ ਦਾ ਕਰ ਦਿਓ ਕਹਿੰਦੇ ਹਾਂ ਆਪਾਂ ਕਰ ਲਿਆ ਵਾ ਉਹਨਾਂ ਨੇ ਮਾਂ ਨੂੰ ਕਿਹਾ ਵਾ ਪੁਲਿਸ ਦੀ ਹਾਂ ਹੈਗੀ ਆ ਲਾਪਰਵਾਹੀ ਹੈਗੀ ਆ ਪੂਰੀ ਹੈਗੀ ਆ ਜੇ ਪਹਿਲਾਂ ਚੈੱਕ ਹੁੰਦੀ ਤਾਂ ਕੀ ਲੋੜੀ ਫੋਰੈਂਸਿਕ ਰਿਪੋਰਟ ਇਹ ਕਹਿ ਰਹੀ ਹੈ ਕਿ ਕੁੜੀ 4 ਘੰਟੇ ਪਹਿਲਾਂ